तो तो आखिरी बार जो तो बेटे ने गल हुई है कि किस तरह का कुछ सर की गल हुई तीन चार तरीक हो ਮੈਂ ਕੋ ਵੀਰ ਦੇ ਵਿਆਹ ਤੇ ਨਹੀਂ ਉਹ ਨਾਲ ਉਹ ਵਿਆਹ ਤੁਸੀਂ ਕਰ ਲਓ ਮੈਂ ਆਪਣੀ ਭੈਣ ਦਾ ਮੈਂ ਕਰੂਗਾ ਅਗਲੇ ਸਾਲ ਵੀ ਟੱਕਰੋ 82 ਜਨਵਰੀ 15 ਦੇ ਵਿੱਚ ਤੋਂ ਕੋਦੋਂ ਪਤਾ ਲੱਗਾ ਕਿ ਬੇਬੇ ਦਾ ਇਸ ਤਰ੍ਹਾਂ ਹੱਸਾ ਬਾਬ ਕਹਿੰਦੇ ਕੋਈ ਨਾ ਸਾਬ ਤੋਂ ਇੱਕ ਦੇ ਸਟੇ ਬੇਟੇ ਬੇਟੇ ਦਾ ਸਾਬੀ ਰੋਟਾ ਹੈ ਕੋਇਆ ਜੀ ਸਸਤਾਨੀ ਕੋਲ ਤੋਂ ਸਤਨਾ ਕੋਲ ਆ ਮੇਰਾ ਬੇਟਾ ਪਹੁੰਚਿਆ ਛੋਟਾ ਬੇਟਾ ਗਿਆ ਮੇਰਾ ਤੇ ਕੈਨੇਡਾ ਗਿਆ ਕੈਨੇਡਾ ਤੋਂ ਅਮਰੀਕਾ ਗਿਆ ਉਹ ਐਂਟਾ ਕੇ ਪਹਿਲਾਂ ਪਹੁੰਚਿਆ ਉੱਥੇ ਉੱਥੇ ਆਡੀ ਫੈਮਿਲੀ ਪੇਪਰ ਵੀ ਹੈਗੇ ਤੇ ਔੜੀ ਵੀ ਹੈਗੇ ਉਹ ਸਲਾਹ ਕਰਕੇ ਮੈਂ ਉਹਦੇ ਪੇਪਰ ਵਰਕ ਉਹਦੇ ਨਾਲ ਗਵਾਜ ਕੇ ਜਦ ਗੱਡੀ ਦਾ ਜਦ ਐਕਸੀਡੈਂਟ ਹੋਇਆ ਨਾ ਉਦੇ ਕਰਕੇ ਫਿਰ ਉਤਸਲਾ ਕਰਕੇ ਤੁਸੀਂ ਸਭ ਕੇ ਜਿੱਦਾ ਹੋ ਸਕਦਾ ਤੁਹਾਡੇ ਨਾਲ ਸੁਖਦੇਵ ਤੁਹਾਡੇ ਕੀ ਲੱਗਦਾ ਮੇਰਾ ਪੁੱਤ ਅੱਛਾ ਕੋਈ ਤਾਂ ਕਿਸ ਦਾ ਪਤਾ ਨਹੀਂ ਕਿ ਐਵੇਂ ਇਹ ਤੋਂ ਤੇੰਦਨ ਹੋਇਆ ਉਹਨਾਂ ਆ ਗਿਆ ਮੈਂ ਵੀ ਕੋਲੀ ਚ ਗਿਆ ਨmber ਤੱਕ ਹੀ ਆਈ ਮੈਂ ਕਿਹਾ ਤੂੰ ਆ ਜਾ ਤੇ ਤੇਰਾ ਵਿਆਹ ਕਰੀਏ ਹਨ ਪਿੰਡ ਦਾ ਪਪਾ ਮੈਂ ਆ ਜਾਂਗਾ ਬਰੇਟਾਇਡ ਨੂੰ ਆਖੋ ਮੈਨੂੰ ਇਥੇ ਛੁੱਟੀ ਦਵਾਵੇ ਤੇ ਮੈਂ ਆ ਜਾਣਾ ਮੈਨੂੰ ਗਲਾਸਾ ਦਿੱਤਾ ਮੈਂ ਕਿੰਨੀ ਜਰੂਰ ਆਵਾਂ ਤੇ ਉਸ ਤੋਂ ਬਾਅਦ ਬੋਧਾ ਜਦ ਮੈਂ ਗੱਲ ਨਹੀਂ ਕਰਦਾ ਤਾਂ ਬਿਮਾਰ ਰਹਿਣਾ ਪਰ ਨਮਤਾ ਕਰਕੇ ਮਾਤਾ ਨੂੰ ਬੜਾ ਹੱਸਦਾ ਬੜਾ ਪਾਪਾ ਨੂੰ ਤਗੜਾ ਦੇ ਕੇ ਕੰਨਾ ਠਿੱਕੀਆਂ ਆਉਂਨਾਂ ਮੈਂ ਕਿਹਾ ਮੈਂ ਆਪਣੇ ਰੋਗਾਂ ਮੈਂ ਕਰ ਜਾਣਾ ਤੇ ਤੂੰ ਹੀ ਹੋਣਾ ਬਿਆਹ ਤੁਹਾਡੇ ਹੋ ਜਾ। ਉਹ ਕਹਿੰਦਾ ਨਹੀਂ ਉਹ ਨਹੀਂ ਜਾਂਦਾ ਮੈਂ ਆ ਜਾਣਾ ਮੇਰਾ ਘਟੇ। ਉਸ ਤੋਂ ਬਾਅਦ ਹਾਜ਼ਤਾਰਿਆ ਹਰਦੂਮ ਮੈਂ ਬੰਦ ਕਰਤਾ ਉਹ ਤਾਂ ਨਹੀਂ ਸੁਣਿਆ ਜਾਂਦਾ। ਕੰਮ ਲੱਗਾ ਇਸ ਬਿਜਲੀ ਦਾ। ਮੈਂ ਬਿੱਲ ਲਗਿਆ ਕਰਤਾ। ਬਹੁਤ ਚੰਗਾ ਬੱਚਾ ਆਪਣੇ ਥਨ ਘੜਾਇਆ। ਉਹਦਾ ਕੰਮ ਜਿਹੜਾ ਮੈਂ ਨੋਟ ਕਰੀ। ਮੈਂ ਟੱਪਰ ਤੋਂ ਤੁਹਾਡਾ ਦੂਜੇ ਜਿਹੜਾ ਪਾਣੀ ਤਾਂ ਹੀ ਨਹੀਂ ਆਈ। ਇਕੱਠਾ ਹੀ ਘਰ ਸਗਾ ਲੋਕਾਂ ਤੇ ਜਿਹੜੀ ਸਿੱਖੀ ਕਰਦੇ ਸੰਸਕਾਰ ਖੇਲੀ ਆਇਆ। ਉਹਨੋਂ ਇੱਕ ਤੇ ਛੋਟਾ ਮੇਰਾ ਸਿੱਕਾ ਕੈਨੇਡਾ। ਉਹ ਹੁਣ ਗਿਆ ਹੋਇਆ। ਤੇ ਪਹੁੰਚ ਗਿਆ ਟੋਰਟੋਰ ਉੱਥੇ ਡਿਸੀਜਨ ਲੈਣਗੇ। ਰਿਸ਼ਤੇਦਾਰ ਵੀ ਉੱਥੇ ਹੋ ਗਏ ਜਿਨ੍ਹਾਂ ਨਾਲ ਕੰਮ ਹੋਇਆ ਤੇ ਦੇਖੋ ਉਹ ਉਹ ਡੀ ਕਰ ਰਹੇ ਹਨ ਕੀ ਸਨੇਹਾ ਹੁੰਦਾ ਹੈ ਇੱਥੇ ਵੀ ਸਾਰੀ ਲਗਤਾਂ ਦੀ ਕੁਝ ਨਹੀਂ ਦੱਸਣ ਜੋ ਕਿ ਅਸੀਂ ਜੇ ਸਾਨੂੰ ਪਤਾ ਹੀ ਨਹੀਂਗਾ ਉਹ ਹੁਣ ਉਹਨੇ ਦੱਸਣਾ ਤੇ ਆਹੀ ਸਾਰੇ ਨੂੰ ਦੱਸਣਾ ਅਗਲਾ ਪ੍ਰੋਗਰਾਮ ਜੋ ਹੋਣਾ ਸਾਡੇ ਪਿੰਡ ਦੇ ਇੱਕ ਦੁਰਬੇ ਦੀ ਮੌਤ ਹੋਈ ਅਮਰੀਕਾ ਵਿੱਚ ਕਿਸ ਤਰ੍ਹਾਂ ਦਾ ਬੱਚਾ ਸੀ ਬੜਾ ਹੀ ਹੋਣਹਾਰ ਖੁਸ਼ ਦਿਲ ਮਜਾਜ ਦਾ ਉਹ ਲੜਕਾ ਸੀ ਗੁਰਪ੍ਰੀਤ ਸਿੰਘ ਔਰ ਇੱਕ ਵਧੀਆ ਸਕੂਲ ਦਾ ਪੜਿਆ ਹੋਇਆ ਬੱਚਾ ਜੋ ਰੋਜੀ ਰੋਟੀ ਕਮਾਉਣ ਦੇ ਲਈ ਵਰਕ ਪਰਮਿਟ ਤੇ ਅਮਰੀਕਾ ਗਿਆ ਸੀ 2015 ਦੇ ਵਿੱਚ ਔਰ ਉੱਥੇ ਆਪਣਾ ਕੰਮਕਾਰ ਵਧੀਆ ਚਲਾਉਂਦਾ ਪਿਆ ਸੀ ਵਿੱਚ ਕਿਤੇ ਇੱਕ ਛੱਟ ਚੋਟ ਉਹਦੇ ਲੱਗ ਗਈ ਸੀ ਪਰ ਉਹ 60 ਚੋੜ ਤੋਂ ਵੀ ਉੱਭਰ ਆਇਆ ਸੀ ਬਾਅਦ ਚ ਆ ਹੁਣ 7 ਤਰੀਕ ਨੂੰ ਤੋਂ ਪਹਿਲਾਂ 5 ਤਰੀਕ ਨੂੰ ਫੋਨ ਆਇਆ ਜਿਹੜਾ ਲਾਸਟ ਪਰਿਵਾਰ ਨੂੰ ਕਿ ਉਹ ਬਿਮਾਰ ਹੋਇਆ ਤੇ 7 ਤਰੀਕ ਨੂੰ ਜਿਹੜਾ ਲਾਸਟ ਪਤਾ ਚੱਲਿਆ ਕਿ ਉਹਦੀ ਡੈਥ ਹੋ ਗਈ ਹੈ ਅਟੈਕ ਦੇ ਨਾਲ ਤੇ ਬੜੀ ਦੁਖਦਾਈ ਘਟਨਾ ਹੋਈ ਹੈ ਪਰਿਵਾਰ ਲਈ ਹਸੈਨ ਘਟਨਾ ਹੈ ਨਹੀਂ ਸਹਿ ਜਾਂਦਾ ਔਰ ਬੱਚੇ ਅਸੀਂ ਬਾਹਰ ਭੇਜਨੇ ਆ ਕਮਾਈਆਂ ਕਰਨ ਵਾਸਤੇ ਪਰ ਜਦੋਂ ਵਾਪਸ ਨਹੀਂ ਮੁੜਦੇ ਤੇ ਇਹ ਬੜਾ ਵੱਡਾ ਘਟ ਹੈ ਇਹ ਸਰਕਾਰਾਂ ਨੂੰ ਵੀ ਸਾਡੀਆਂ ਨੂੰ ਸੋਚਣਾ ਚਾਹੀਦਾ ਕਿ ਸਾਨੂੰ ਇਧਰ ਰੋਜ਼ਗਾਰ ਦਿੱਤਾ ਜਾਏ ਤਾਂ ਜੋ ਸਾਡੇ ਬੱਚੇ ਵਿਦੇਸ਼ਾਂ ਚ ਜਾ ਕੇ ਇਹੋ ਜੀਆਂ ਨਾ ਸ਼ਿਕਾਰ ਹੋਣ ਘਟਨਾ ਮਾਦ